4 ਲੱਖ ਫੋਲੋਵਰ ਹੋਣ ਤੇ ਤੁਹਾਡੇ ਸੰਸਕਾਰ ਦੇ ਉੱਪਰ ਗਿਣਤੀ ਚੁਣਤੀ ਦੇ ਲੋਕ ਆਉਣ ਤੇ ਤੁਹਾਡੇ ਰਿਸ਼ਤੇਦਾਰ ਵੀ ਤੁਹਾਡੇ ਸੰਸਕਾਰ ਦੇ ਉੱਪਰ ਆਉਣ ਤੋਂ ਗੁਰੇਜ਼ ਕਰਨ। ਮੈਂ ਗੱਲ ਕਰ ਰਿਹਾ ਹਾਂ ਕਮਲ ਭਾਬੀ ਦੀ ਕਿ ਜਦੋਂ ਉਸ ਦਾ ਸੰਸਕਾਰ ਹੋਇਆ ਆ, ਉਸ ਦੇ ਰਿਸ਼ਤੇਦਾਰ ਤੱਕ ਨਹੀਂ ਆਏ, ਸਿਰਫ ਉਸ ਦੇ ਪਰਿਵਾਰਕ ਮੈਂਬਰ ਹੀ ਸ਼ਾਮਲ ਸੀ। ਉਹ ਕਿੱਥੇ ਨੇ ਜਿਨ੍ਹਾਂ ਨੇ ਉਸ ਨੂੰ ਫੋਲੋ ਕੀਤਾ ਹੋਇਆ ਸੀ? 4 ਲੱਖ ਫੋਲੋਵਰ, ਮੂੰਹ ਦੇ ਨਾਲ ਕਹਿ ਦੇਣਾ, ਕਿੰਨੇ ਕਮੈਂਟ, ਕਿੰਨੇ ਲਾਈਕ, ਕਿੰਨੀਆਂ ਸ਼ੇਅਰ ਉਹਦੀਆਂ ਵੀਡੀਓ ਹੁੰਦੀਆਂ ਸੀ, ਜਿਸ ਦੇ ਸਿਰ ਦੇ ਉੱਪਰ ਉਹ ਛਾਲਾਂ ਮਾਰਦੀ ਸੀ ਤੇ ਗੰਦੀਆਂ ਵੀਡੀਓ ਬਣਾਉਂਦੀ ਸੀ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਪਹਿਲਾਂ ਵੀ ਉਹਨਾਂ ਨੂੰ ਸਮਝਾਇਆ ਸੀਗਾ ਤੇ ਉਦੋਂ ਵੀ ਥੋੜ੍ਹਾ ਜਿਹਾ ਸੁਧਰ ਗਈ ਸੀ ਤੇ ਬਾਅਦ ਦੇ ਵਿੱਚੋਂ ਉਹ ਮਖੌਲ ਦੇ ਉੱਪਰ ਉਤਰ ਆਈ ਸੀ। ਉਸਨੇ ਮਖੌਲ ਕਰਨਾ ਸ਼ੁਰੂ ਕਰ ਦਿੱਤਾ ਕਿ ਲੈ ਸਾਨੂੰ ਕੋਈ ਰੋਕ ਕੇ ਦਿਖਾਵੇ, ਸਾਨੂੰ ਕਿਹਨੇ ਰੋਕਣਾ ਆ। ਤੇ ਫਿਰ ਭਾਈ ਮਹਿਰੋਂ ਜੀ ਨੇ ਫਿਰ ਵੀ ਉਹਨਾਂ ਨੂੰ ਅਪੀਲ ਕੀਤੀ ਕਿ ਭਾਈ ਗੰਦ ਨਾ ਪਾਓ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਇੱਦਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਹੁਣ ਵੀਡੀਓ ਦੇਖਣ ਨੂੰ ਮਿਲਦੀਆਂ ਨੇ, ਖਾਸ ਕਰਕੇ ਆਹ ਟੈਲੀ ਫਿਲਮਾਂ ਜਿਹੜੀਆਂ 20-20, 25-25 ਮਿੰਟ ਦੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਕੁਛ ਇੱਦਾਂ ਦੇ ਇਤਰਾਜ਼ਯੋਗ ਸੀਨ ਦਿਖਾਏ ਜਾਂਦੇ ਨੇ, ਦਿਓਰ ਭਾਬੀ ਦੇ ਜੇਠ ਦੇ ਨਾਲ ਸੰਬੰਧ ਜਾਂ ਇੱਦਾਂ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਜਿਹੜੀਆਂ ਕਿ ਨਾ ਦੇਖਣ ਯੋਗ ਹੁੰਦੀਆਂ ਨੇ। ਉਹਨਾਂ ਨੂੰ ਸਿਰਫ ਚੰਦ ਪੈਸਿਆਂ ਦੀ ਖਾਤਰ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਜਾਂਦਾ ਵੀ ਲੋਕੀ ਇਸ ਨੂੰ ਸਵਾਦ ਦੇ ਨਾਲ ਦੇਖਣਗੇ, ਸ਼ੇਅਰ ਕਰਨਗੇ ਤੇ ਚਾਰ ਪੈਸੇ ਸਾਡੇ ਕੋਲੇ ਆਉਣਗੇ। ਇਹਨਾਂ ਦੀ ਜਿਹੜੀ ਰੋਕ ਆ ਉਹ ਜ਼ਰੂਰੀ ਆ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਐਲਾਨ ਕਰਤਾ ਆ ਕਿ ਜੇਕਰ ਕਿਸੇ ਨੇ ਆਪਣੀਆਂ ਗੰਦੀਆਂ ਵੀਡੀਓ ਨਾ ਕੱਟੀਆਂ ਤੇ ਉਹਨਾਂ ਨੂੰ ਵੀ ਸੋਧਾ ਜਿਹੜਾ ਲਗਾਇਆ ਜਾਵੇਗਾ। ਜ਼ਰੂਰਤ ਆ ਸਾਰੇ ਪੰਜਾਬ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦੇਣ ਦੀ, ਜਿਹੜੇ ਇਸ ਸਫਾਈ ਅਭਿਆਨ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਸਰਕਾਰਾਂ ਨੇ ਜੇ ਕੰਮ ਕਰਨੇ ਹੁੰਦੇ ਤਾਂ ਕਦੋਂ ਦੇ ਕਰ ਦੇਣੇ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੇ ਇੱਦਾਂ ਦੇ ਕੰਮ ਕਰਨੇ ਹੁੰਦੇ ਤਾਂ ਕਦੋਂ ਦੇ ਕਰ ਦੇਣੇ ਸੀ। ਜੇਕਰ ਕੋਈ ਮਹਾਰਾਜ ਨੇ ਕਿਸੇ ਤੇ ਕਿਰਪਾ ਕੀਤੀ ਹੈ, ਕਿਸੇ ਸਿੰਘ ਨੂੰ ਅੱਗੇ ਲਗਾਇਆ ਆ, ਤੇ ਆਪਣਾ ਹੱਕ ਬਣਦਾ ਕਿ ਆਪਾਂ ਸਾਰੇ ਜਾਣੇ ਉਹਨਾਂ ਦਾ ਸਾਥ ਦਈਏ। ਗੱਲ ਆ ਜਾਂਦੀ ਆ ਬਹੁਤ ਸਾਰੀਆਂ ਹੋਰ ਔਰਤਾਂ ਦੀ ਵੀ, ਜਿਹੜੀਆਂ ਕਿ ਆਪਣੇ ਅੰਗ ਪ੍ਰਦਰਸ਼ਨ ਕਰਦੀਆਂ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਉਂਦੀਆਂ ਨੇ, ਟਿਕਟੋਕ ਲਗਾ ਲਓ, ਫੇਸਬੁੱਕ ਲਗਾ ਲਓ। ਉਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਜੋ ਅਸੀਂ ਆਪਣੇ ਅੰਗ ਪ੍ਰਦਰਸ਼ਨ ਕਰਦੀਆਂ ਨੇ, ਉਹਨਾਂ ਨੂੰ ਔਰਤਾਂ ਨੂੰ ਇਹ ਵੀ ਪਤਾ ਹੁੰਦਾ ਆ ਕਿ ਸਰੀਰ ਅੱਗੋਂ ਦਿਖਾਉਣਾ ਆ ਜਾਂ ਪਿੱਛੋਂ ਦਿਖਾਉਣਾ ਆ, ਕਿੱਥੋਂ ਵਿਊ ਜ਼ਿਆਦਾ ਆਉਣਗੇ। ਨਵੇਂ ਨਵੇਂ ਸੂਟ ਪਾ ਕੇ ਉਹਨਾਂ ਨੂੰ ਹੁੰਦਾ ਕਿ ਅਸੀਂ ਟਿਕਟੋਕ ਤੇ ਇੰਸਟਾਗ੍ਰਾਮ ਤੇ ਨੱਚ ਨੱਚ ਕੇ ਵੀਡੀਓ ਪਾਈਏ, ਅਸੀਂ ਕਿਤੇ ਲੇਟ ਨਾ ਹੋ ਜਾਈਏ, ਗਾਣਾ ਕਿਤੇ ਪੁਰਾਣਾ ਨਾ ਹੋ ਜਾਵੇ, ਤੇ ਅਸੀਂ ਵੀਡੀਓ ਜਿਹੜੀ ਰੋਜ਼ ਉਹ ਨੱਚ ਨੱਚ ਕੇ ਅਸੀਂ 5-10 ਵੀਡੀਓ ਪਾਉਣੀਆਂ ਹੀ ਪਾਉਣੀਆਂ ਨੇ। ਤੇ ਮੈਨੂੰ ਇਹ ਨਹੀਂ ਪਤਾ ਵੀ ਉਹਨਾਂ ਜਨਾਨੀਆਂ ਜਿਹੜੀਆਂ ਨੱਚਦੀਆਂ ਨੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਕੁੜੀਆਂ ਹੈਗੀਆਂ ਜਾਂ ਨਹੀਂ ਹੈਗੀਆਂ। ਜਿਸ ਦੇ ਘਰ ਦੇ ਵਿੱਚ ਨੌਜਵਾਨ ਧੀ ਹੁੰਦੀ ਆ ਨਾ, ਤੇ ਇੱਕ ਧੀ ਦੀ ਮਾਂ ਟਿਕਟੋਕ ਤੇ ਤੇ ਇੰਸਟਾਗ੍ਰਾਮ ਤੇ ਨੱਚਦੀ ਚੰਗੀ ਨਹੀਂ ਲੱਗਦੀ, ਕਿਉਂਕਿ ਜੋ ਬੱਚੇ ਦੇਖਦੇ ਨੇ ਉਹ ਬੱਚੇ ਸਿੱਖਦੇ ਨੇ। ਜੇਕਰ ਤੁਹਾਡੀ ਧੀ ਤੁਹਾਨੂੰ ਦੇਖ ਕੇ ਟਿਕਟੋਕ ਤੇ ਜਾਂ ਇੰਸਟਾਗ੍ਰਾਮ ਤੇ ਨੱਚਣ ਲੱਗ ਗਈ, ਤੁਸੀਂ ਉਸ ਦਾ ਸਾਥ ਦਿਓਗੇ? ਤੁਸੀਂ ਕਹੋਗੇ ਕਿ ਨਹੀਂ ਪੁੱਤ, ਤੇਰਾ ਵਿਆਹ ਹੋਣਾ ਆ, ਤੂੰ ਇੱਦਾਂ ਦੇ ਕੰਮ ਨਾ ਕਰ, ਵੀ ਮੈਂ ਤਾਂ ਕੋਈ ਗੱਲ ਨਹੀਂ ਕਰੀ ਜਾਂਦੀ ਆ। ਕਦੇ ਆਪਣੇ ਘਰ ਵਾਲੇ ਤੋਂ ਤੁਸੀਂ ਪੁੱਛਿਆ ਵੀ ਤੁਹਾਡਾ ਘਰ ਵਾਲਾ ਤੁਹਾਨੂੰ ਇਜਾਜ਼ਤ ਦਿੰਦਾ ਆ? ਤੁਹਾਡਾ ਘਰ ਵਾਲਾ ਜਦੋਂ ਤੁਹਾਡੀਆਂ ਵੀਡੀਓਆਂ ਦੇ ਵਿੱਚ ਆਉਂਦਾ ਤਾਂ ਲੋਕ ਉਸ ਦਾ ਚਿਹਰਾ ਪੜ੍ਹ ਲੈਂਦੇ ਨੇ ਕਿ ਵੀ ਯਾਰ ਇਹ ਬੰਦਾ ਮਜਬੂਰੀ ਦਾ ਮਾਰਿਆ ਹੋਇਆ ਕੁਛ ਬੋਲ ਨਹੀਂ ਰਿਹਾ। ਇਹ ਨਹੀਂ ਚਾਹੁੰਦਾ ਕਿ ਮੇਰੀ ਜਨਾਨੀ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੱਚ ਕੇ ਵੀਡੀਓ ਪਾਵੇ ਤੇ ਚਲੋ ਘਰ ਵਸਿਆ ਵਾ, ਵਸਿਆ ਰਵੇ। ਤੁਹਾਨੂੰ ਪਤਾ ਕਿ ਤੁਹਾਡਾ ਘਰ ਵਾਲਾ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰਦਾ ਆ, ਉਹ ਲੋਕਾਂ ਦੀਆਂ ਗੱਲਾਂ ਦਾ, ਟਿੱਚਰਾਂ ਦਾ ਕਿਸ ਤਰੀਕੇ ਨਾਲ ਸਾਹਮਣਾ ਕਰਦਾ ਆ, ਲੋਕੀ ਉਸ ਦੀ ਪਿੱਠ ਪਿੱਛੇ ਕਿੱਦਾਂ ਦੀਆਂ ਗੱਲਾਂ ਕਰਦੇ ਆ, ਉਸ ਦੀ ਘਰ ਵਾਲੀ ਬਾਰੇ ਕੀ ਸੋਚਦੇ ਆ। ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜਿਹੜੇ ਤੁਹਾਨੂੰ ਟਿਕਟੌਕ ਤੇ ਲਾਈਕ ਕਰਦੇ ਆ, ਦਿਲ ਭੇਜਦੇ ਆ ਜਾਂ ਕਮੈਂਟ ਕਰਦੇ ਆ, ਉਹ ਮਰਦ ਨੇ, ਔਰਤਾਂ ਕੋਈ ਵੀ ਨਹੀਂ ਹੈਗੀਆਂ। ਜੇਕਰ ਕੋਈ ਔਰਤ ਤੁਹਾਨੂੰ ਆਪਣਾ ਦੋਸਤ ਬਣਾਉਣ ਤੋਂ, ਤੁਹਾਨੂੰ ਆਪਣੀ ਸਹੇਲੀ ਬਣਾਉਣ ਤੋਂ ਵੀ ਕਤਰਾਉਂਦੀ ਆ, ਕਿਉਂਕਿ ਵੀ ਜੇ ਮੈਂ ਇਸ ਨੂੰ ਸਹੇਲੀ ਬਣਾ ਲਿਆ ਤੇ ਇਹ ਸਾਡੇ ਘਰੇ ਆਵੇਗੀ ਤਾਂ ਉਸ ਦੇ ਨਾਲ ਮੇਰੇ ਸਾਰੇ ਜਿੰਨੇ ਵੀ ਸਰਕਲ ਆ ਉਸ 'ਤੇ ਅਸਰ ਪਵੇਗਾ ਕਿ ਵੀ ਤੂੰ ਇਹਦੀ ਸਹੇਲੀ ਆ, ਤੂੰ ਇਹਦੀ ਸਹੇਲੀ ਕਿਉਂ ਆ, ਇਹ ਤਾਂ ਟਿਕਟੌਕ ਤੇ ਇੰਸਟਾਗ੍ਰਾਮ ਦੇ ਉੱਪਰ ਨੱਚਦੀ ਆ। ਜੇਕਰ ਕੋਈ ਤੁਹਾਡੇ ਨਾਲ ਚਾਰ ਫੋਟੋਆਂ ਕਰਾ ਲੈਂਦਾ ਆ, ਤੁਸੀਂ ਕਹਿੰਦੇ ਹੋ ਕਿ ਵਾਹ ਵਾਹ ਭੈਣੋ, ਤੁਸੀਂ ਬਹੁਤ ਪਿਆਰ ਦਿੱਤਾ, ਤੁਸੀਂ ਤਾਂ ਮੇਰਾ ਪਸੰਦ ਕਰਦੀਆਂ ਹੋ, ਤੁਸੀਂ ਮੇਰਾ ਗਿੱਧਾ ਪਸੰਦ ਕਰਦੀਆਂ ਹੋ। ਉਹਨੂੰ ਗਿੱਧਾ ਨਹੀਂ ਕਹਿੰਦੇ, ਉਹਨੂੰ ਅੰਗ ਦਿਖਾਉਣੇ ਕਹਿੰਦੇ ਆ। ਤੇ ਤੁਸੀਂ ਆਪਣੇ ਸਰੀਰ ਦੇ ਅੰਗ ਦਿਖਾ ਕੇ ਟਿਕਟੌਕ ਤੇ ਇੰਸਟਾਗ੍ਰਾਮ ਤੇ ਫੋਲੋਵਰ ਜਿਹੜੇ ਆ ਉਹ ਇਕੱਠੇ ਕੀਤੇ ਹੋਏ ਆ। ਸਵਾਦ ਤਾਂ ਤਾਂ ਨਾ ਕਿ ਜੇਕਰ ਤੁਹਾਡੇ ਸੰਸਕਾਰ ਦੇ ਉੱਪਰ ਵੀ ਲੱਖਾਂ ਫੈਨਾਂ ਦਾ ਇਕੱਠ ਹੋਵੇ ਕਿ ਭਾਬੀ ਮਰ ਗਈ ਆ ਤੇ ਸਾਨੂੰ ਇਹਨੇ ਅੰਗ ਦਿਖਾ ਦਿਖਾ ਕੇ ਸਾਡੀਆਂ ਅੱਖਾਂ ਤੱਤੀਆਂ ਕੀਤੀਆਂ ਨੇ ਤੇ ਅਸੀਂ ਹੁਣ ਜਾਣਾ ਹੈ, ਹੁਣ ਦੇਖਣਾ ਸੀ ਕਿ ਮਰੀ ਹੋਈ ਭਾਬੀ ਕਿੱਦਾਂ ਦੀ ਲੱਗਦੀ ਆ। ਉਦੋਂ ਕੋਈ ਪਹੁੰਚਦਾ ਨਹੀਂਗਾ। ਇਸ ਕਰਕੇ ਹੁਣ ਮੌਕਾ ਆ, ਸੁਧਰ ਜੋ, ਜੋ ਕੁਛ ਹੋ ਗਿਆ ਸੋ ਹੋ ਗਿਆ, ਮਿੱਟੀ ਪਾਓ, ਵੀਡੀਓ ਜਿਹੜੀਆਂ ਚੰਗੀਆਂ ਪਾਓ ਤਾਂ ਜੋ ਤੁਹਾਨੂੰ ਚਾਰ ਲੋਕੀ ਸਲਾਹੁਣ, ਤੁਹਾਡੀ ਇੱਜ਼ਤ ਕਰਨ, ਨਾ ਕਿ ਤੁਹਾਡੇ ਤੋਂ ਮਿਲਣ ਤੋਂ, ਤੁਹਾਨੂੰ ਬੁਲਾਉਣ ਤੋਂ ਲੋਕੀ ਕਤਰਾਉਣ। ਤੇ ਆਹ ਛੋਟੀ ਜਿਹੀ ਬੇਨਤੀ ਹੈ। ਬਾਕੀ ਹਰ ਕੋਈ ਆਪੋ ਆਪਣਾ ਆਜ਼ਾਦੀ ਆ, ਹਰ ਕੋਈ ਆਪਣੇ ਆਪ ਦੇ ਨਾਲ ਕਰ ਸਕਦਾ ਆ, ਪਰ ਜਦੋਂ ਫਿਰ ਕਿਸੇ ਨੂੰ ਸੋਧਾ ਲੱਗਦਾ ਗੰਦ ਪਾਉਣ ਵਾਲੇ ਨੂੰ, ਉਦੋਂ ਚੀਕਿਆ ਨਾ ਕਰੋ, ਕਿਉਂਕਿ ਆਪਣੀ ਸਿੱਖ ਕੌਮ ਦੇ ਵਿੱਚ ਇਹਨਾਂ ਕੰਮਾਂ ਦੀ ਮਨਾਹੀ ਆ ਤੇ ਨਾ ਹੀ ਕੋਈ ਸਿੰਘ ਜਿਹੜਾ ਇੱਦਾਂ ਦੀਆਂ ਆਜ਼ਾਦੀਆਂ ਝੱਲ ਸਕਦਾ ਆ। ਤੇ ਫਿਰ ਸੋਧਾ ਤੇ ਸੋਧਾ ਹੀ ਆ, ਤੇ ਗੁਰੂ ਮਹਾਰਾਜ ਨੇ ਪਤਾ ਨਹੀਂ ਕਦੋਂ ਜਿਹੜੀ ਇਹ ਕਿਸ ਸਿੰਘ ਤੋਂ ਡਿਊਟੀ ਲੈ ਲੈਣੀ ਆ। ਬਹੁਤ ਬਹੁਤ ਧੰਨਵਾਦ।